ਹੈਲੋ।
ਹੈਲੋ।
ਹਾਂਜੀ।
ਹਾਂਜੀ, ਮੈਂ ਕਿਹਾ ਪਹਿਚਾਣਿਆ ਨਹੀਂ?
ਪਹਿਚਾਣ ਲਿਆ ਬਾਈ, ਤੂੰ ਹੁਣੇ ਤਾਂ ਕਰਕੇ ਹਟਿਆ ਫੋਨ।
ਫਿਰ ਉਹੀ ਨਾ, ਬਾਹਰ ਦਾ ਨੰਬਰ ਦੇਖ ਕੇ ਪਹਿਚਾਣਿਆ ਤੁਸੀਂ।
ਹੋਰ ਹੋਰ।
ਆਂਦੀਆਂ ਹੋਣਗੀਆਂ, ਆਂਦੀਆਂ ਹੋਣਗੀਆਂ, ਆਂਦੀਆਂ ਹੋਣਗੀਆਂ। ਤੁਹਾਡੇ ਫੋਨ ਤੇ ਵੀ ਅਕਸਰ ਅਜਿਹੀਆਂ ਕਾਲਾਂ ਆਂਦੀਆਂ ਹੋਣਗੀਆਂ। ਪਰ ਹੁਣ ਜਿੰਨੀਆਂ ਕੁ ਆਡੀਓ ਵਾਇਰਲ ਹੋ ਚੁੱਕੀਆਂ ਨੇ, ਹੁਣ ਲਗਭਗ ਲੋਕ ਜਾਗਰੂਕ ਹੋ ਚੁੱਕੇ ਨੇ ਕਿ ਬਾਹਰੋਂ ਜਦੋਂ ਅਜਿਹੀ ਕਾਲ ਆਂਦੀ ਹੈ ਤੇ ਇਸ ਦਾ ਮਤਲਬ ਕੋਈ ਨਾ ਕੋਈ ਫਰਾਡ ਰਿਸ਼ਤੇਦਾਰ ਬਣ ਕੇ ਕਾਲ ਕਰ ਰਿਹਾ ਹੈ। ਪਰ ਹੁਣ ਇਹਨਾਂ ਫੋਨ ਕਾਲ ਦੇ ਸਾਈਡ ਇਫੈਕਟ ਵੀ ਆਣੇ ਸ਼ੁਰੂ ਹੋ ਗਏ ਨੇ, ਕਿਉਂਕਿ ਜੇਕਰ ਅਸਲੀ ਰਿਸ਼ਤੇਦਾਰ ਵੀ ਬਾਹਰੋਂ ਫੋਨ ਕਰ ਦੇਵੇ ਤੇ ਕਈ ਵਾਰ ਅਜਿਹਾ ਲੱਗ ਸਕਦਾ ਹੈ ਕਿ ਸ਼ਾਇਦ ਠੱਗ ਹੀ ਹੈ। ਇੱਕ ਅਜਿਹੀ ਆਡੀਓ ਕਾਲ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇੱਕ ਸ਼ਖਸ ਨੇ ਆਪਣੇ ਸੀਨੀਅਰ ਨੂੰ ਠੱਗ ਸਮਝ ਕੇ ਗਾਲਾਂ ਕੱਢ ਦਿੱਤੀਆਂ। ਦਰਅਸਲ ਇਸ ਆਡੀਓ ਕਾਲ ਦੇ ਵਿੱਚ ਇੱਕ ਬੰਦਾ ਆਪਣੇ ਸਾਥੀ ਨੂੰ ਫੋਨ ਕਰਦਾ ਹੈ ਤੇ ਫੋਨ ਕਰਕੇ ਕਹਿੰਦਾ ਹੈ, "ਹੋਰ ਕਿੱਦਾਂ?" ਤੇ ਅੱਗੋਂ ਉਹ ਕਹਿੰਦਾ ਹੈ ਕਿ "ਹਾਂਜੀ, ਕੌਣ?" ਤੇ ਉਹ ਅੱਗੋਂ ਕਹਿੰਦਾ ਹੈ ਕਿ "ਕੀ ਗੱਲ, ਪਛਾਣਿਆ ਨਹੀਂ?" ਬਸ "ਪਛਾਣਿਆ ਨਹੀਂ" ਸ਼ਬਦ ਕਹਿੰਦਾ ਹੀ ਹੈ ਤੇ ਇਸ ਤੋਂ ਬਾਅਦ ਫੋਨ ਸੁਣਨ ਵਾਲਾ ਸ਼ਖਸ ਗਾਲਾਂ ਦੀ ਬਰਸਾਤ ਕਰ ਦਿੰਦਾ ਹੈ। ਉਸ ਨੂੰ ਲੱਗਦਾ ਹੈ ਕਿ ਇਹ ਕੋਈ ਠੱਗ ਹੈ, ਪਰ ਜਦੋਂ ਫੋਨ ਕਰਨ ਵਾਲਾ ਸਮਝ ਜਾਂਦਾ ਹੈ ਕਿ ਇਹ ਉਸ ਨੂੰ ਠੱਗ ਸਮਝ ਰਿਹਾ ਹੈ, ਤੇ ਉਹ ਨਾਲ ਹੀ ਉਸ ਨੂੰ ਟੋਕ ਦਿੰਦਾ ਹੈ ਤੇ ਹੱਸਦੇ ਹੋਏ ਕਹਿੰਦਾ ਹੈ ਕਿ "ਭਰਾਵਾ, ਮੈਂ ਠੱਗ ਨਹੀਂ ਬੋਲ ਰਿਹਾ, ਮੈਂ ਉਹੀ ਬੰਦਾ ਬੋਲ ਰਿਹਾ ਵਾਂ।" ਉਹ ਆਪਣਾ ਪਰਿਚੈ ਦਿੰਦਾ ਹੈ, ਜਿਸ ਤੋਂ ਬਾਅਦ ਫੋਨ ਤੇ ਗਾਲਾਂ ਕੱਢਣ ਵਾਲਾ ਸ਼ਖਸ ਵੀ ਚੇਪ ਜਾਂਦਾ ਹੈ ਤੇ ਮਾਫੀ ਵੀ ਮੰਗਦਾ ਹੈ। ਤੁਸੀਂ ਆਪ ਹੀ ਦੇਖ ਲਵੋ, ਸੁਣੋ ਕਿਵੇਂ ਵਾਇਰਲ ਹੋ ਰਹੀ ਹੈ ਇਹ ਆਡੀਓ, ਤੇ ਤੁਸੀਂ ਵੀ ਸਮਝ ਕਿਤੇ ਇਸ ਚੱਕਰ 'ਚ ਆਪਣੇ ਕਿਸੇ ਸਗੇ ਸੰਬੰਧੀ ਨੂੰ ਗਾਲਾਂ ਨਾ ਕੱਢ ਬੈਠੇ ਹੋ। ਸੁਣ ਲਵੋ ਵਾਇਰਲ ਹੋ ਰਹੀ ਇਹ audio. Bureau report, DAINIKMAIL PUNJABI TV.
Hello.
Hello.
ਕਿੱਦਾਂ ਖਾਲਸਾ ਜੀ?
ਵਧੀਆ ਜੀ।
ਹੈਲੋ। ਭਰਾਵਾ।
ਜਲਦੀ ਦੱਸੋ ਕੀ ਗੱਲ?
ਹੁਣ ਪਛਾਣਿਆ ਨਹੀਂ ਸਾਨੂੰ?
ਨਹੀਂ, ਪਛਾਣਿਆ ਨਹੀਂ ਜੀ।
ਉਹ ਤੁਸੀਂ ਪਛਾਣਨਾ ਵੀ ਨਹੀਂ ਵੀਰ ਜੀ।
ਉਹ ਚੱਲ ਭੈਣ ਚੋਦੋ, ਤੁਹਾਡਾ ਗਾਂਧੀ ਹੈ ਸਾਲਿਓ ਦਲਿਓ। ਉਹ ਚੱਲ ਭੈਣ ਚੋਦੋ, ਤੁਹਾਡਾ ਗਾਂਧੀ ਹੈ ਸਾਲਿਓ ਦਲਿਓ। ਉਹ ਚੱਲ ਭੈਣ ਚੋਦੋ, ਤੁਹਾਡਾ ਗਾਂਧੀ ਹੈ ਸਾਲਿਓ ਦਲਿਓ।
ਓਏ, ਉਹ ਵਾਲਾ ਨਹੀਂ ਹੈਗਾ ਭਰਾਵਾ, ਡੱਗੀ ਵਾਲਾ ਫੋਨ ਨਹੀਂ ਹੈਗਾ। ਕੀ ਹੋ ਗਿਆ, ਪਾਗਲ ਤਾਂ ਨਹੀਂ ਹੋ ਗਏ ਤੁਸੀਂ?
ਕੌਣ ਹੈ ਤੂੰ?
ਉਹ ਮਨੀਸ਼ ਬੋਲ ਰਿਹਾ।
ਉਹ ਅੱਛਾ, ਸੌਰੀ ਭਾਜੀ, ਸੌਰੀ।
ਓਏ ਓਏ, ਤੁਸੀਂ ਤਾਂ ਜਿਹੜਾ ਡੱਗੀ ਵਾਲੇ ਪਾਕਿਸਤਾਨੀ।
ਹੁਣ ਪਛਾਣਿਆ।
ਸੌਰੀ ਭਾਈ, ਸੌਰੀ। ਜਾ ਭਰਾਵਾ, ਨਵਾਂ ਹੀ ਕੰਮ ਕੱਢਿਆ ਕਰੋ।
ਉਹ ਕਰ ਦਿੰਦੇ ਨਾ ਫੋਨ।
ਮੈਂ ਸਮਝ ਗਿਆ, ਮੈਂ ਕਿਹਾ ਡੱਗੀ ਵਾਲੀ ਗੱਲ ਨਹੀਂ ਹੈਗੀ ਵੀਰ ਜੀ।
ਤੇ ਉਹ ਬੈਠੇ ਆ ਇੱਥੇ ਆਫਿਸ 'ਚ ਸਰ, ਤੇ ਉਹ ਬੈਠੇ ਸੀ ਸਰ, ਅੰਦਰ ਬੈਠੇ ਸੀ, ਮੈਂ ਇੱਥੇ ਬੈਠਾ ਸੀ।
ਹੋਰ ਕਿੱਦਾਂ?
ਹਾਂਜੀ, ਹੋਰ ਸਰ ਸੁਣਾਓ, ਕਿੱਦਾਂ, ਠੀਕ ਹੋ?
ਸੁਣਿਆ ਕਿਵੇਂ ਕਿਸੇ ਆਪਣੇ ਨੂੰ ਹੀ ਗਾਲਾਂ ਕੱਢ ਦਿੱਤੀਆਂ। ਉਹ ਤਾਂ ਬੰਦਾ ਚੰਗਾ ਸੀ, ਸਮਝ ਗਿਆ ਕਿ ਗਲਤੀ ਹੋ ਗਈ ਹੈ, ਨਹੀਂ ਤੇ ਆਪਸੀ ਰਿਸ਼ਤੇ ਵਿਗੜ ਜਾਣੇ ਸੀ, ਵਿਗੜ ਜਾਣੇ ਸੀ, ਵਿਗੜ ਜਾਣੇ ਸੀ। ਇਸ ਲਈ ਤੁਸੀਂ ਵੀ ਰਵੋ ਸਾਵਧਾਨ। Bureau report, DAINIKMAIL PUNJABI TV.